ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਅਸਤੀਫਾ ਆ ਗਿਆ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਕਿਹੜੇ ਆਗੂ ਨੇ ਕਿਹੜੀ ਗੱਲੋਂ ਕਿਉਂ ਅਸਤੀਫਾ ਦੇਤਾ, ਕਿਹਦੇ ਤੋਂ ਦੁਖੀ ਹੋ ਕੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ? ਆਮ ਆਦਮੀ ਪਾਰਟੀ ਦੇ ਵਿੱਚ ਹਰ ਰੋਜ਼ ਪਟਾਕੇ ਪੈ ਰਹੇ ਨੇ। ਮਾਮਲਾ ਕੀ ਹੈ, ਕਿਹੜਾ ਇਹ ਆਗੂ ਹੈ, ਸਾਰੀ ਕਹਾਣੀ ਖੋਲ ਕੇ ਦੱਸਦੇ ਹਾਂ ਤੇ ਇਹਨੇ ਕਿਉਂ ਅਸਤੀਫਾ ਦਿੱਤਾ ਇਹ ਵੀ ਤੁਹਾਨੂੰ ਦੱਸਣਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਆਮ ਆਦਮੀ ਪਾਰਟੀ ਇੰਨੀ ਦਿਨੀ ਆਮ ਆਦਮੀ ਪਾਰਟੀ ਘੱਟ ਤੇ ਅਸਤੀਫਾ ਪਾਰਟੀ ਜ਼ਿਆਦਾ ਬਣਦੀ ਜਾ ਰਹੀ ਹੈ। ਕਦੇ ਬਲਾਕ ਪ੍ਰਧਾਨ ਛੱਡ ਦਿੰਦੇ ਨੇ, ਕਦੇ ਕੋਈ ਛੱਡ ਦਿੰਦਾ। ਹੁਣ ਵਾਈਸ ਪ੍ਰੈਜ਼ੀਡੈਂਟ ਸੂਬੇ ਦੀ ਮੀਤ ਪ੍ਰਧਾਨ ਨੇ ਪਾਰਟੀ ਛੱਡਣ ਦਾ ਐਲਾਨ ਕਰਤਾ। ਆਰੋਪ ਲਾਏ ਨੇ, ਕੀ ਆਰੋਪ ਲਾਏ ਨੇ, ਇਸ ਵੱਡੀ ਆਗੂ ਦਾ ਨਾਂ ਕੀ ਹੈ, ਇਹ ਸਾਰੀ ਕਹਾਣੀ ਮੈਂ ਤੁਹਾਨੂੰ ਖੋਲ ਕੇ ਦੱਸਦਾ। ਆਮ ਆਦਮੀ ਪਾਰਟੀ ਇੱਕ ਪਾਸੇ ਲੈਂਡ ਪੂਲਿੰਗ 'ਚ ਉਲਝੀ ਹੋਈ ਹੈ, ਦੂਜੇ ਪਾਸੇ ਉਹਦੇ ਅੰਦਰ ਖਾਤੇ ਜਿਹੜੀ ਅੱਗ ਹੈ ਉਹ ਭਾਂਬੜ ਬਲਦੀ ਚੱਲਦੀ ਹੈ। ਆਮ ਆਦਮੀ ਪਾਰਟੀ ਦੀ ਸੂਬਾ ਮੀਤ ਪ੍ਰਧਾਨ ਜਾਣੀ ਕਿ ਸਟੇਟ ਵਾਈਸ ਪ੍ਰੈਜ਼ੀਡੈਂਟ, ਉਹਨੇ ਪਾਰਟੀ ਛੱਡਣ ਦਾ ਐਲਾਨ ਕੀਤਾ ਹੈ। ਆਮ ਆਦਮੀ ਪਾਰਟੀ ਦੀ ਚੰਡੀਗੜ੍ਹ ਦੀ ਮੀਤ ਪ੍ਰਧਾਨ, ਚੰਡੀਗੜ੍ਹ ਦੀ ਸਟੇਟ ਵਾਈਸ ਪ੍ਰੈਜ਼ੀਡੈਂਟ ਆਭਾ ਬਾਂਸਲ ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਆਭਾ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ, ਅਣਦੇਖੀ ਦੇ ਇਲਜ਼ਾਮ ਲਾਏ ਨੇ ਪਾਰਟੀ ਲੀਡਰਸ਼ਿਪ ਦੇ ਉੱਤੇ। ਉਹਨਾਂ ਨੇ ਫੇਸਬੁੱਕ ਤੇ ਆਪਣਾ ਅਸਤੀਫਾ ਲਿਖਿਆ ਹੈ। ਜੋ ਜਾਣਕਾਰੀ ਨਿਕਲ ਰਹੀ ਹੈ ਉਹਦੇ ਵਿੱਚ ਚੰਡੀਗੜ੍ਹ ਆਮ ਆਦਮੀ ਪਾਰਟੀ ਦੀ ਸੂਬਾ ਮੀਤ ਪ੍ਰਧਾਨ ਆਭਾ ਬਾਂਸਲ ਨੇ ਆਪਣੇ ਅਹੁਦੇ ਤੋਂ ਤੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਆਪਣੀ ਫੇਸਬੁੱਕ ਉੱਤੇ ਲਿਖਿਆ ਹੈ ਕਿ ਉਹ ਵੇਖ ਰਹੇ ਨੇ ਕਿ ਕਾਫੀ ਸਮੇਂ ਤੋਂ ਪਾਰਟੀ ਉਹਨਾਂ ਨੂੰ ਅਣਦੇਖਾ ਕਰ ਰਹੀ ਹੈ, ਜਿਸ ਦੇ ਚੱਲਦਿਆਂ ਉਹ ਆਪਣਾ ਅਸਤੀਫਾ ਦੇ ਰਹੇ ਨੇ। ਇਹ ਅਸਤੀਫਾ ਉਹਨਾਂ ਨੇ ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਵਿਜੇਪਾਲ ਨੂੰ ਭੇਜ ਦਿੱਤਾ ਹੈ। ਆਭਾ ਬਾਂਸਲ ਇੱਕ ਧਾਰਮਿਕ ਪ੍ਰਵਿਰਤੀ ਵਾਲੀ ਤੇ ਸਮਾਜ ਸੇਵੀ ਜਿਹੜੇ ਆ ਆਗੂ ਸਨ ਤੇ ਉਹਨਾਂ ਦਾ ਪਹਿਚਾਣ ਵੀ ਇਹ ਸੀ। ਉਹਨਾਂ ਨੂੰ ਸਾਰੇ ਵਰਗਾਂ ਦੇ ਲੋਕ ਇਸੇ ਲਈ ਸਮਾਜਿਕ ਜਿਹੜਾ ਕਹਿ ਲਈਏ ਕਿ ਸੋਸ਼ਲ ਵਰਕਰ ਦੇ ਤੌਰ ਤੇ ਜਾਣਦੇ ਸੀ। ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਸੀ। ਆਭਾ ਬਾਂਸਲ ਦੀ ਨਿਯੁਕਤੀ ਦੇ ਮੌਕੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਵਿੰਗ ਮੋਹਾਲੀ ਦੇ ਉਪ ਪ੍ਰਧਾਨ ਗੁਰਜੀਤ ਸਿੰਘ ਮਾਮਾ ਮਟੌਰ ਅਤੇ ਅਮਰਦੀਪ ਦੀਪ ਦੇ ਅਗਵਾਈ ਦੇ ਵਿੱਚ ਨੌਜਵਾਨਾਂ ਨੂੰ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਬਾਰੇ ਦੱਸ ਰਹੇ ਸੀ ਤੇ ਸਨਮਾਨਿਤ ਕਰ ਰਹੇ ਸੀ। ਇਸ ਮੌਕੇ ਆਭਾ ਬਾਂਸਲ ਨੇ ਕਿਹਾ ਕਿ ਪਾਰਟੀ ਦੁਆਰਾ ਉਹਨਾਂ ਦੀ ਦਿੱਤੀ ਗਈ ਜ਼ਿੰਮੀ ਨੂੰ ਜ਼ਿੰਮੇਵਾਰੀ ਨੂੰ ਉਹ ਬਖੂਬੀ ਨਿਭਾਉਣਗੇ ਤੇ ਇਮਾਨਦਾਰੀ ਨਾਲ ਨਿਭਾਉਣਗੇ, ਪਰ ਆਖਰਕਾਰ ਹੁਣ ਉਹਨਾਂ ਨੂੰ ਪਾਰਟੀ ਛੱਡਣ ਦੇ ਲਈ ਮਜਬੂਰ ਹੋਣਾ ਪਿਆ ਹੈ। ਅਣਦੇਖੀ ਕੀਤੀ ਜਾ ਰਹੀ ਸੀ ਆਭਾ ਬਾਂਸਲ ਦੀ। ਆਮ ਆਦਮੀ ਪਾਰਟੀ ਦੇ ਵਿੱਚ ਅਸਤੀਫੇ ਲਗਾਤਾਰ ਆ ਰਹੇ ਨੇ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਕਰਕੇ ਚੰਡੀਗੜ੍ਹ ਵੀ ਪੰਜਾਬ ਦਾ ਹਿੱਸਾ, ਬੇਸ਼ੱਕ ਇਹ ਸਿਆਸੀ ਪਾਰਟੀਆਂ ਨੇ ਚੰਡੀਗੜ੍ਹ ਨੂੰ ਆਪਣੀ ਇੱਕ ਵੱਖਰੀ ਯੂਨਿਟ ਬਣਾ ਦਿੱਤਾ ਹੋਵੇ, ਪਰ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ। ਕੁੱਲ ਮਿਲਾ ਕੇ ਇੰਨੀ ਦਿਨੀ ਬੇਸ਼ੱਕ ਇੱਕ ਵੱਡੀ ਸੱਤਾ ਹੋਣ ਦੇ ਬਾਵਜੂਦ, ਬਾਨਵੇਂ ਤਰਾਨਵੇਂ ਐਮਐਲਏ ਹੋਣ ਦੇ ਬਾਵਜੂਦ ਵੀ ਅੰਦਰਲਾ ਸੰਕਟ ਡੂੰਘਾ ਹੋ ਰਿਹਾ। ਨਾਰਾਜ਼ਗੀਆਂ ਕੋਈ ਨੇ, ਕਈ ਲੋਕ ਲੈਂਡ ਪੂਲਿੰਗ ਦਾ ਬਹਾਨਾ ਬਣਾ ਕੇ ਅਸਤੀਫੇ ਦੇਈ ਜਾਂਦੇ ਨੇ, ਨਾਰਾਜ਼ਗੀਆਂ ਪੁਰਾਣੀਆਂ ਨੇ, ਪਰ ਇੱਕ ਗੱਲ ਤੈਅ ਹੈ ਕਿ ਥੱਲੜਲੇ ਪੱਧਰ ਤੋਂ ਜਦੋਂ ਅਸਤੀਫੇ ਆਉਣ ਲੱਗ ਜਾਣ ਤਾਂ ਇਹ ਭਾਂਬੜ ਉੱਤੇ ਤੱਕ ਜ਼ਰੂਰ ਜਾਂਦਾ ਹੈ।